ਤਾਂ ਇੱਕ ਗੱਲ ਸਪਸ਼ਟ ਹੋ ਗਈ, ਬ੍ਰਹਮ ਗਿਆਨੀ ਮਨੁੱਖ ਉਸ ਦਿਨ ਹੋਵੇਗਾ ਜਿਸ ਦਿਨ ਅਕਥ ਨੂੰ ਸੁਣੇਗਾ, ਜਿਹਨੂੰ ਜ਼ਬਾਨ ਕਥਨ ਨਹੀਂ ਕਰ ਸਕਦੀ ਉਹਨੂੰ ਸੁਣੇਗਾ। ਅੱਖੀ ਬਾਝੋਂ ਵੇਖਣਾ, ਜਿਹਨੂੰ ਵੀ ਅੱਖਾਂ ਨਹੀਂ ਵੇਖ ਸਕਦੀਆਂ ਪਰ ਉਹ ਵੇਖ ਰਿਹਾ। ਬਿਨ ਕੰਨਾਂ ਸੁਣਨਾ, ਜਿਹਨੂੰ ਇਹ ਕੰਨ ਨਹੀਂ ਸੁਣ ਸਕਦੇ। ਅਨਾਹਦ ਨਾਦ ਬ੍ਰਹਮੰਡ ਦੇ ਵਿੱਚ ਵੱਜ ਰਿਹਾ ਹੈ, ਵਿਆਪਕ ਹੈ। ਔਰ ਸਾਡੇ ਚੂੰਕਿ ਵਿਆਪਕ ਹੈ ਤਾਂ ਅਸੀਂ ਉਸ ਅਨਾਹਦ ਨਾਦ ਦੇ ਵਿੱਚ ਹਾਂ, ਸਾਡੇ ਵਿੱਚ ਵੱਜ ਰਿਹਾ ਹੈ। ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੇ ਨਾ, ਤੇ ਘਟ ਘਟ ਦੇ ਵਿੱਚ ਵੱਜ ਰਿਹਾ ਹੈ, ਤੇ ਕੰਨ ਤੇ ਨਹੀਂ ਸੁਣਦੇ ਪਏ, ਨਹੀਂ ਸੁਣਦੇ ਪਏ, ਕੋਈ ਸਮਰੱਥਾ ਨਹੀਂ ਇਹਨਾਂ ਕੋਲ। ਅੱਖੀ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਬਿਨ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ, ਇਉਂ ਜੀਵਤ ਮਰਨਾ। ਸਾਫ਼ ਕਹਿ ਦਿੱਤਾ ਹੈ, ਉਹ ਵੇਖ ਜੋ ਇਹਨਾਂ ਅੱਖਾਂ ਨੂੰ ਤੋਂ ਬਿਨਾਂ ਵੀ ਵੇਖਿਆ ਜਾ ਸਕਦਾ ਹੈ, ਅੱਖਾਂ ਮੀਟ ਕੇ ਵੀ ਵੇਖਿਆ ਜਾ ਸਕਦਾ ਹੈ, ਅੱਖਾਂ ਹਨ ਨਹੀਂ ਤਾਂ ਵੀ ਵੇਖਿਆ ਜਾ ਸਕਦਾ। ਸੂਰਦਾਸ ਨੇ ਵੇਖ ਲਿਆ, ਅੱਖਾਂ ਤੇ ਨਹੀਂ ਸਨ ਉਹਦੇ। ਸੰਸਾਰ ਨੂੰ ਵੇਖਣਾ ਹੈ, ਇਹ ਅੱਖਾਂ ਖੋਲਣੀਆਂ ਪੈਣਗੀਆਂ। ਨਿਰੰਕਾਰ ਨੂੰ ਵੇਖਣਾ ਹੈ, ਇਹ ਅੱਖਾਂ ਮੀਟਣੀਆਂ ਪੈਣਗੀਆਂ। ਇਹ ਵੀ ਮੈਂ ਅਰਜ਼ ਕਰ ਦਿੰਦਾ, ਬੰਦ ਕਰਨੀਆਂ ਪੈਣਗੀਆਂ। ਤਾਂ ਹੀ ਤੇ ਕਹਿੰਦੇ ਨੇ ਮੁਰਦੇ ਵਾਂਗ ਮੁਰੀਦ ਹੋਏ। ਭਾਈ ਗੁਰਦਾਸ ਕਹਿੰਦੇ ਨੇ ਸਿੱਖ ਬਣ ਜਾ, ਮੁਰੀਦ ਬਣ ਜਾ ਮੁਰਦੇ ਦੀ ਤਰ੍ਹਾਂ, ਮੁਰਦੇ ਦੀ ਤਰ੍ਹਾਂ। ਤੇ ਮੁਰਦੇ ਦੀ ਅੱਖਾਂ ਬੰਦ ਹੋ ਜਾਂਦੀਆਂ ਨੇ। ਅੱਖਾਂ ਤੇ ਮੁਰਦੇ ਦੀਆਂ ਬੰਦ ਹੋ ਗਈਆਂ, ਪਰ ਅੰਦਰ ਵੇਖ ਸਕੇ ਉਹ ਚੇਤਨਾ ਨਹੀਂ ਰਹੀ। ਵੇਖਣਾ ਹੈ ਬਾਹਰ ਸੰਸਾਰ, ਅੱਖਾਂ ਖੋਲ ਕੇ ਵੇਖਣਾ ਪਏਗਾ। ਵੇਖਣਾ ਹੈ ਨਿਰੰਕਾਰ, ਹੁਣ ਇਹਨਾਂ ਅੱਖਾਂ ਨੂੰ ਬੰਦ ਕਰ। ਸੁਣਨਾ ਹੈ ਸੰਸਾਰ ਨੂੰ, ਕੰਨ ਖੋਲ ਕੇ ਸੁਣ, ਅਗਰ ਰੂਈ ਪਾ ਰੱਖੀਏ ਤੇ ਖੋਲ ਕੇ ਸੁਣ। ਤੇ ਜੇ ਸੁਣਨਾ ਹੈ ਨਿਰੰਕਾਰ ਨੂੰ ਜੋ ਹਰ ਵਕਤ ਬੋਲ ਰਿਹਾ ਹੈ, ਇਹ ਨਹੀਂ ਚਲੋ ਅੰਮ੍ਰਿਤ ਵੇਲੇ ਬੋਲਦਾ ਹੋਵੇ ਤੇ ਸੁਣ ਲਈਏ, ਸੰਧਿਆ ਸਮੇਂ ਬੋਲਦਾ ਹੋਵੇ ਤੇ ਸੁਣ ਲਈਏ। ਠਾਕੁਰ ਹਮਰਾ ਸਦ ਬੋਲੰਤਾ, ਹਰ ਵਕਤ ਬੋਲ ਰਿਹਾ। ਪੰਕਤੀ ਗੁਰੂ ਗ੍ਰੰਥ ਸਾਹਿਬ।
ਠਾਕੁਰ ਹਮਰਾ ਸਦ ਬੋਲੰਤਾ, ਸਦਾ ਬੋਲਦਾ ਪਿਆ। ਇਹ ਨਹੀਂ ਅੰਮ੍ਰਿਤ ਵੇਲੇ ਬੋਲਦਾ ਤੇ ਸੁਣ ਲਈਏ, ਰਾਤ ਨੂੰ ਬੋਲਦਾ ਤੇ ਸੁਣ ਲਈਏ, ਚਲੋ ਸ਼ਾਮ ਨੂੰ ਬੋਲਦਾ ਤੇ ਸੁਣ ਲਈਏ। ਤੂੰ ਸੁਣਨ ਦੀ ਤੌਫੀਕ ਕਰੋ, ਹਰ ਵਕਤ ਬੋਲ ਰਿਹਾ। ਤੂੰ ਵੇਖਣ ਦੀ ਤੌਫੀਕ ਪੈਦਾ ਕਰੋ, ਹਾਜ਼ਰ ਨਾਜ਼ਰ ਹੈ। ਤੂੰ ਹੱਥਾਂ ਨਾਲ ਪਕੜਨ ਦੀ, ਸਪਰਸ਼ ਕਰਨ ਦੀ ਤੌਫੀਕ ਪੈਦਾ ਕਰ ਜੋ ਹਰ ਵਕਤ ਮੌਜੂਦ ਹੈ। ਪਰ ਬਿਨ ਹੱਥਾਂ ਕਰਨਾ ਹੈ, ਇਹਨਾਂ ਹੱਥਾਂ ਨਾਲ ਨਹੀਂ। ਪੈਰਾਂ ਬਾਝੋਂ ਚੱਲਣਾ, ਇਹ ਪੈਰ ਤੇ ਸਾਨੂੰ ਕਈ ਦਫਾ ਕਈ ਗੁਰਦੁਆਰਿਆਂ 'ਚ ਲੈ ਗਏ ਨੇ, ਮੰਦਰਾਂ 'ਚ ਲੈ ਗਏ ਨੇ, ਮਸਜਿਦਾਂ 'ਚ ਲੈ ਗਏ ਨੇ। ਅਜੇ ਵੀ ਮਨ ਨਾ ਖੁਦਾ ਤੱਕ ਪਹੁੰਚਿਆ, ਨਾ ਗੁਰੂ ਤੱਕ ਪਹੁੰਚਿਆ, ਨਾ ਪ੍ਰਭੂ ਤੱਕ ਪਹੁੰਚਿਆ। ਅੱਜ ਦਾ ਇਹ ਸ਼ਬਦ ਨਹੀਂ ਆਉਣਾ, ਨਾ ਆਉਂਦਾ ਨਾ ਹੁਕਮਨਾਮਾ ਹੈ, ਮੈਂ ਫਿਰ ਇਤਨੀ ਗੱਲ ਨਹੀਂ ਕਰਨੀ ਸੀ। ਇਸ ਨੂੰ ਕਰਦਾ ਵੀ ਨਹੀਂ ਆਉਂਦਾ ਮੈਂ, ਕਾਰਨ ਕੱਚੇ ਸਰੋਤੇ ਕੁਝ ਹੋਰ ਦਾ ਹੋਰ ਸਮਝ ਸਕਦੇ ਨੇ, ਕੱਚੇ ਸਰੋਤੇ। ਪਰ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦਾ ਹੁਕਮ ਆਇਆ ਤੇ ਮੈਂ ਸਮਝਦਾ ਗੁਰੂ ਰਾਮਦਾਸ ਜੀ ਨੇ ਕਿਹਾ, ਕਿਹਾ ਇਹ ਆਖਣਾ ਕਹਿਣਾ, ਹੇ ਮਨ ਸੁਣ, ਕਿਸ ਨੂੰ? ਅਕਥ ਕਥਾ, ਜਿਹਨੂੰ ਇਹ ਜ਼ਬਾਨ ਕਥਨ ਨਹੀਂ ਕਰ ਸਕਦੀ, ਉਹਨੂੰ ਸੁਣ ਜਿਹਨੂੰ ਇਹ ਕੰਨ ਵੀ ਨਹੀਂ ਸੁਣ ਸਕਦੇ। ਹੈਰਾਨਗੀ, ਅੱਜ ਤੱਕ ਜਿਤਨਾ ਸੁਣਿਆ ਇਹਨਾਂ ਕੰਨਾਂ ਨਾਲ ਤੇ ਸੁਣਿਆ, ਅੱਜ ਤੱਕ ਜਿਤਨਾ ਪਾਠ ਪੂਜਾ ਕੀਤੀ ਹੈ, ਕਥਾ ਕੀਰਤਨ ਕੀਤਾ ਹੈ, ਐਸੇ ਜ਼ਬਾਨ ਨਾਲ ਕੀਤਾ ਹੈ। ਇਮਾਨਦਾਰੀ ਨਾਲ ਦੱਸਣਾ, ਹੁਣ ਸੁਣ ਕੇ ਕੁਝ ਖੇਡ ਬਣੀ ਹੈ, ਬੋਲ ਬੋਲ ਕੇ ਕੁਝ ਖੇਡ ਬਣੀ ਹੈ। ਇਮਾਨਦਾਰੀ ਨਾਲ ਆਪਣਾ ਫੈਸਲਾ ਕਰਨਾ। ਤੂੰ ਖੁਦ ਬਾ ਮੁਨਸਫ ਸ਼ੁੱਧ। ਅੱਜ ਤੱਕ ਅਸੀਂ ਉਹੀ ਕੁਝ ਆਪਣੇ ਆਪ ਨੂੰ ਸਮਝਦੇ ਹਾਂ ਜੋ ਦੂਜੇ ਸਾਡੇ ਤੇ ਲੇਬਲ ਲਾ ਦਿੰਦੇ ਨੇ। ਦੇਖੋ, ਜਿਵੇਂ ਕਾਰਖਾਨਿਆਂ 'ਚ ਵਸਤੂਆਂ ਬਣਦੀਆਂ ਨੇ, ਪਰ ਉਹਨਾਂ ਦੇ ਉੱਤੇ ਜਿਹੜਾ ਲੇਬਲ ਲੱਗਦਾ ਉਹ ਤੇ ਕਾਰਖਾਨੇਦਾਰ ਹੀ ਲਾਉਂਦਾ ਹੈ ਨਾ। ਸਾਡੀ ਹੋਂਦ ਤੇ ਵੀ ਲੇਬਲ ਦੂਜੇ ਲਾਉਂਦੇ ਨੇ। ਇਹ ਤੇ ਬੜਾ ਸਤਸੰਗੀ ਹੈ, ਅਗਲੇ ਨੇ ਲੇਬਲ ਲਾ ਦਿੱਤਾ। ਇਹ ਤੇ ਬੜਾ ਪ੍ਰੇਮੀ ਹੈ, ਅਗਲੇ ਨੇ ਲੇਬਲ ਲਾ ਦਿੱਤਾ। ਇਹ ਤੇ ਬੜਾ ਗਿਆਨੀ ਹੈ, ਅਗਲੇ ਨੇ ਲੇਬਲ ਲਾ ਦਿੱਤਾ। ਅਸੀਂ ਸਮਝਦੇ ਨੇ ਅਸੀਂ ਇਹੀ ਕੁਝ ਹਾਂ, ਅਗਲੇ ਨੇ ਲੇਬਲ ਜੋ ਲਾਇਆ। ਇਹ ਬੜਾ ਪ੍ਰੇਮੀ ਹੈ, ਬੜਾ ਪ੍ਰੇਮੀ ਹੈ। ਹੁਣ ਇਹ ਫੈਸਲਾ ਵੀ ਅਗਲੇ ਦਾ ਅਗਲੇ ਦਾ ਲਾਇਆ ਹੋਇਆ ਲੇਬਲ ਹੈ।
ਸਾਦੀ ਕਹਿੰਦੇ ਨਹੀਂ, ਤੂੰ ਖੁਦ ਬਾ ਮੁਨਸਫ ਸ਼ੁਦ, ਆਪਣਾ ਫੈਸਲਾ ਆਪ ਕਰ, ਆਪਣੇ ਤੇ ਲੇਬਲ ਆਪ ਲਾ, ਤੂੰ ਕੀ ਹੈ, ਤੂੰ ਕੀ ਹੈ? ਤੂੰ ਬ੍ਰਹਮ ਗਿਆਨੀ ਹੈ, ਤੂੰ ਬ੍ਰਹਮ ਦ੍ਰਿਸ਼ਟ ਰੱਖਦਾ ਹੈ। ਅਗਰ ਬ੍ਰਹਮ ਦ੍ਰਿਸ਼ਟ ਨਹੀਂ ਰੱਖਦਾ ਤੇ ਬ੍ਰਹਮ ਗਿਆਨ ਵੀ ਨਹੀਂ ਰੱਖਦਾ, ਤੇ ਪੰਜ, ਦਸ, ਵੀਹ, ਤੀਹ, ਚਾਲੀ ਸਾਲ ਤੋਂ ਤੂੰ ਸੁਣ ਵੀ ਰਿਹਾ, ਆ ਵੀ ਰਿਹਾ, ਤੇ ਜੇ ਖੇਡ ਅਜੇ ਤੱਕ ਨਹੀਂ ਬਣੀ ਤਾਂ ਫਿਰ ਕਦੋਂ ਬਣੇਗੀ? ਕਿਧਰੇ ਐਸਾ ਤੇ ਨਹੀਂ ਜੋ ਮੈਂ ਸਮਝਦਾ ਰਿਹਾ ਉਹ ਨਹੀਂ ਹੈ, ਉਹ ਨਹੀਂ ਹੈ। ਉਹ ਜੋ ਹੈ ਉਹ ਮੇਰੀ ਸਮਝ ਤੋਂ ਪਰੇ, ਮੈਂ ਨਹੀਂ ਸਮਝਦਾ ਪਿਆ। ਜੋ ਮੈਂ ਸਮਝਦਾ ਰਿਹਾ ਉਹ ਨਹੀਂ ਹੈ, ਔਰ ਜੋ ਹੈ ਉਹ ਮੇਰੀ ਸਮਝ ਦੇ ਚ ਨਹੀਂ ਹੈ। ਇਹ ਪੰਕਤੀ ਧਰਮ ਦਾ ਤਤਵ ਗਿਆਨ ਹੈ। ਸੁਣੋ ਮਨ ਅਕਥ ਕਥਾ ਹਰ ਗਿਆਨ। ਉਹ ਜੋ ਹਰੀ ਦਾ ਨਾਮ ਹੈ, ਜੋ ਅਕਥ ਹੈ, ਸੁਣੋ, ਉਹਦੀ ਕਥਾ ਸੁਣੋ। ਤੇ ਮੈਂ ਫਿਰ ਅਰਜ਼ ਕਰਾਂ, ਦੁਹਰਾਵਾਂ, ਜਦ ਕਥਨ ਹੀ ਨਹੀਂ ਹੋ ਸਕਦਾ, ਜ਼ਬਾਨ ਕਹਿ ਨਹੀਂ ਸਕਦੀ, ਫਿਰ ਕਿਵੇਂ ਸੁਣੀਏ, ਫਿਰ ਕਿਵੇਂ ਸੁਣੀਏ? ਜ਼ਬਾਨ ਨੂੰ ਛੱਡ, ਠਾਕੁਰ ਹਮਰਾ ਸਦ ਬੋਲੰਤਾ, ਸਦਾ ਬੋਲਦਾ ਪਿਆ, ਉਹਨੂੰ ਸੁਣ, ਅਨਾਹਦ ਨੂੰ ਸੁਣ, ਉਹ ਅਕਥ ਹੈ, ਤੇਰੀ ਜ਼ਬਾਨ ਨਹੀਂ ਬਿਆਨ ਕਰ ਸਕੇਗੀ, ਉਹਨੂੰ ਸੁਣ। ਤੋ ਫਿਰ ਕਿਸ ਤਰ੍ਹਾਂ ਸੁਣੀਏ? ਇੰਦਰੀਆਂ ਦੇ ਦੁਆਰ ਤੇ ਬਾਹਰ ਦੀ ਤਰਫ ਖੁੱਲਦੇ ਨੇ, ਇਹ ਪੁੱਲ ਹੁੰਦੇ ਨੇ, ਪੁੱਛ ਨਹੀਂ ਆਉਂਦੇ, ਇਹ ਅੰਦਰ ਦੀ ਤਰਫ ਨਹੀਂ ਖੁੱਲਦੇ। ਜੇ ਅੰਦਰ ਦੀ ਤਰਫ ਖੋਲਣਾ ਵੀ ਚਾਹੀਏ, ਬੰਦ ਨੇ, ਇਹ ਤੇ ਬਾਹਰ ਦੀ ਤਰਫ ਖੁੱਲਦੇ, ਇਹ ਅੰਦਰ ਦੀ ਤਰਫ ਨਹੀਂ ਖੁੱਲਦੇ। ਇਸ ਵਾਸਤੇ ਕਹਿੰਦੇ ਨੇ ਇਹ ਇੰਦਰੀਆਂ ਨਹੀਂ ਪਹੁੰਚ ਸਕਦੀਆਂ, ਇਹ ਇਹਨਾਂ ਇੰਦਰੀਆਂ ਦੀ ਖੇਡ ਹੀ ਨਹੀਂ ਹੈ। ਨਾ ਉਹ ਜ਼ਬਾਨ ਦਾ ਰਸ ਹੈ, ਨਾ ਉਹ ਕੰਨਾਂ ਦਾ ਰਸ ਹੈ, ਨਾ ਉਹ ਅੱਖਾਂ ਦਾ ਰਸ ਹੈ, ਨਾ ਉਹ ਖਲੜੀ ਦਾ ਰਸ ਹੈ, ਨਾ ਉਹ ਨਾਸਕਾ ਦਾ ਰਸ ਹੈ, ਉਹ ਨਹੀਂ ਹੈ।
ਇਹ ਸਾਰੇ ਰਸ ਫਿੱਕੇ ਨੇ। ਬਿਖੇ ਬਨ ਫੀਕਾ ਤਿਆਗ ਰੀ ਸਖੀ ਹੈ, ਨਾਮ ਮਹਾਰਸ ਪੀਓ। ਇਹਦੇ ਸਭ ਫਿੱਕੇ ਨੇ। ਫਿੱਕੇ ਕਿਉਂ ਨੇ? ਇੱਕ ਭੋਜਨ, ਇੱਕ ਸਾਗ ਸਬਜ਼ੀ ਦਾ ਅੱਜ ਸਵਾਦ ਆਇਆ ਸਵੇਰੇ, ਫਿਰ ਫੈਸਲਾ ਕੀਤਾ ਨਹੀਂ ਸ਼ਾਮੀ ਵੀ ਇਹੀ ਖਾਣਾ, ਫਿਰ ਸ਼ਾਮੀ ਫਿਰ ਫੈਸਲਾ ਕੀਤਾ ਕੱਲ ਸਵੇਰੇ ਵੀ ਇਹੀ ਖਾਣਾ, ਫਿਰ ਕੱਲ ਸਵੇਰੇ ਇਹੀ ਫੈਸਲਾ ਕੀਤਾ ਸ਼ਾਮੀ। ਚਾਰ ਦਿਨ ਖਾਧਾ ਤੇ ਹੁਣ ਪੰਜਵੇਂ ਦਿਨ ਅੱਗੋਂ ਰੱਖ ਲਿਆ, ਉਹ ਰਸ ਨਹੀਂ, ਖਤਮ। ਕੋਈ ਵੀ ਰਸ ਇੰਦਰੀਆਂ ਦਾ, ਉਹਨੂੰ ਰੋਜ਼-ਰੋਜ਼ ਰਿਪੀਟ ਕਰੋ, ਫਿੱਕਾ ਹੋ ਜਾਂਦਾ। ਸਿਰਫ ਭੋਜਨ ਦੀ ਗੱਲ ਨਹੀਂ, ਬਾਕੀ ਵੀ। ਇੱਕ ਸੰਗੀਤ ਦੀ ਧੁਨ ਸੁਣੀ ਹੈ, ਬੜਾ ਰਸ ਆਇਆ, ਫਿਰ ਕਹੀਏ ਫਿਰ ਸੁਣਾ, ਥੋੜਾ ਰਸ ਖੋ ਗਿਆ। ਫਿਰ ਕਹੀਏ ਫਿਰ ਸੁਣਾ, ਅੱਧਾ ਰਸ ਖੋ ਗਿਆ। ਫਿਰ ਚੌਥੀ ਪੰਜਵੀਂ ਦਫਾ ਸੁਣੀਏ, ਛੇਵੀਂ ਸੱਤਵੀਂ ਦਫਾ ਸੁਣੀਏ, ਖੋ ਗਿਆ ਰਸ, ਗੱਲ ਖਤਮ ਖੋ ਗਿਆ। ਜੋ ਸੁਣਦਿਆਂ ਸੁਣਦਿਆਂ ਬਿਲਕੁਲ ਫਿੱਕਾ ਹੋ ਜਾਏ, ਜੋ ਵੇਖਦਿਆਂ ਵੇਖਦਿਆਂ ਬਿਲਕੁਲ ਫਿੱਕਾ ਹੋ ਜਾਏ, ਜੋ ਖਾਂਦਿਆਂ ਖਾਂਦਿਆਂ ਬਿਲਕੁਲ ਫਿੱਕਾ ਹੋ ਜਾਏ, ਅਗਰ ਬਾਰ-ਬਾਰ ਰਿਪੀਟ ਕੀਤਾ ਜਾਏ, ਇਹਨੂੰ ਕਹਿੰਦੇ ਨੇ ਪਦਾਰਥਾਂ ਦਾ ਰਸ। ਜੋ ਰੋਜ਼-ਰੋਜ਼ ਰਿਪੀਟ ਕਰਦਿਆਂ ਵੱਧਦਾ ਜਾਏ, ਵੱਧਦਾ ਜਾਏ, ਵੱਧਦਾ ਜਾਏ, ਜੋ ਰੋਜ਼-ਰੋਜ਼ ਦੁਹਰਾਉਂਦਿਆਂ ਵੱਧਦਾ ਜਾਏ, ਵੱਧਦਾ ਜਾਏ, ਜਿਹਦੀ ਕੋਈ ਸੀਮਾ ਨਹੀਂ, ਉਹਨੂੰ ਨਾਮ ਰਸ ਕਹਿੰਦੇ। ਜੋ ਰੋਜ਼-ਰੋਜ਼ ਵੱਧਦਾ ਜਾਏ, ਇਹ ਮਨੁੱਖ ਦੇ ਬੋਧ ਦੇ ਚ ਨਹੀਂ ਹੈ। ਅੱਜ ਤੱਕ ਕੋਈ ਸਾਇੰਟਿਸਟ ਕਬੂਲ ਨਹੀਂ ਕਰ ਸਕਿਆ। ਮੈਂ ਤੇ ਇੱਕ ਵਿਗਿਆਨਕ ਬਾਰੇ ਪੜ੍ਹ ਕੇ ਦੰਗ ਰਹਿ ਗਿਆ। ਉਹਦੀ ਪਤਨੀ ਆਪਣੀ ਪਤੀ ਦੀ ਪਸੰਦ ਨੂੰ ਵੇਖ ਕੇ ਪੰਜਵੇਂ ਦਿਨ ਵੀ ਉਸੇ ਤਰ੍ਹਾਂ ਦਾ ਭੋਜਨ ਅੱਗੋਂ ਰੱਖਦੀ, ਉਹ ਥਾਲੀ ਚੁੱਕ ਕੇ ਪਰੇ ਮਾਰਦਾ। ਰੋਜ਼ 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 ਰੋਜ਼। ਕਾਰਨ ਕਿ ਇਤਨਾ ਸਵਾਦ ਆਇਆ, ਉਸ ਵਿਚਾਰੀ ਨੇ ਸਮਝਿਆ ਇਹ ਨਾ ਚੀਜ਼ ਪਸੰਦ ਹੈ। ਉਹ ਬਣਾਉਂਦੀ ਗਈ, ਬਣਾਉਂਦੀ ਗਈ, ਲਾਜ਼ਮੀ ਉਹਨੇ ਪੰਜਵੇਂ ਦਿਨ ਥਾਲੀ ਚੁੱਕ ਕੇ ਪਰੇ ਮਾਰੇ। ਰੋਜ਼ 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 ਇੱਕੋ ਹੀ ਚੀਜ਼ ਜੋ ਪਹਿਲੀ ਦਫਾ ਖਾਧੀ ਬੜੀ ਸਵਾਦੀ, ਰੋਜ਼ ਰੋਜ਼ ਖਾਧੀ ਫਿੱਕੀ ਹੋ ਗਈ, ਰੋਜ਼ ਰੋਜ਼ ਵੇਖਿਆ ਫਿੱਕਾ ਹੋ ਗਿਆ, ਰੋਜ਼ ਰੋਜ਼ ਸੁਣਿਆ ਫਿੱਕਾ ਹੋ ਗਿਆ।
ਜਿਹਨੂੰ ਰੋਜ਼-ਰੋਜ਼ ਵੇਖੀਏ ਤੇ ਰਸ ਵੱਧਦਾ ਜਾਏ, ਜਿਹਨੂੰ ਰੋਜ਼-ਰੋਜ਼ ਸੁਣੀਏ ਤੇ ਰਸ ਵੱਧਦਾ ਜਾਏ, ਜਿਹਨੂੰ ਰੋਜ਼-ਰੋਜ਼ ਛਕੀਏ ਤੇ ਰਸ ਵੱਧਦਾ ਜਾਏ, ਉਹੀ ਪਰਮਾਤਮਾ ਰਸ ਹੈ। ਪਰ ਬਦਕਿਸਮਤੀ ਇਹ ਕਿਤੇ ਕਰੋੜਾਂ ਦੇ ਵਿੱਚੋਂ ਕਿਸੇ ਇੱਕ ਅੱਧ ਕੋਲ ਆਉਂਦਾ ਹੈ, ਹੁੰਦਾ ਨਹੀਂ ਕਿਸੇ ਕੋਲ। ਤੇ ਫਿਰ ਜਿਨ੍ਹਾਂ ਕੋਲ ਹੁੰਦਾ ਉਹਨਾਂ ਨੂੰ ਕਹੀਏ ਦੱਸੋ, ਉਹ ਕਹਿੰਦੇ ਨੇ ਅਕੱਥ, ਗੱਲ ਖਤਮ। ਤੋ ਆਮ ਮਨੁੱਖ ਦੁਬਿਧਾ 'ਚ ਪੈ ਗਿਆ। ਬੜੇ ਤੋਂ ਬੜੇ ਬ੍ਰਹਮ ਗਿਆਨੀ ਅਵਤਾਰ ਨੂੰ ਵੀ ਕੋਈ ਕਹਿ ਦੇ ਉਹ ਪ੍ਰਤੱਖ ਕਰੋ, ਤੇ ਪ੍ਰਤੱਖ ਤੇ ਇੰਦਰੀਆਂ ਦਾ ਰਸ ਕੀਤਾ ਜਾ ਸਕਦਾ, ਲੈ ਐ ਤੋਂ ਮੂੰਹ ਚ ਪਾ ਤੈਨੂੰ ਆ ਜਾਏਗਾ, ਇਸ ਤਰ੍ਹਾਂ ਦਾ ਹੈ। ਤੋ ਐਸਾ ਤੇ ਪ੍ਰਤੱਖ ਪ੍ਰਮਾਣ ਕੋਈ ਨਹੀਂ ਦੇ ਸਕਿਆ। ਇਸ ਵਾਸਤੇ ਕਿਸੇ ਅਵਤਾਰ ਨੂੰ ਤੱਤੀ ਤਵੀ ਤੇ ਬੈਠਣਾ ਪਿਆ, ਕਿਸੇ ਨੇ ਚਾਂਦਨੀ ਚੌਂਕ ਦੇ ਚ ਆਪਣਾ ਸਿਰ ਕਟਾਣਾ ਪਿਆ, ਕਿਸੇ ਨੂੰ ਸੂਲੀ ਤੇ ਚੜ੍ਹਨਾ ਪਿਆ। ਨਹੀਂ ਖੇਡ ਬਣੀ, ਕੋਈ ਪ੍ਰਤੱਖ ਪ੍ਰਮਾਣ ਨਹੀਂ ਹੈ। ਨਾਸਤਿਕ ਹੋਣ ਵਾਸਤੇ ਪੂਰੀ ਗੁੰਜਾਇਸ਼ ਹੈ, ਮੈਂ ਨਹੀਂ ਮੰਨਦਾ। ਇਸ ਤਰ੍ਹਾਂ ਦੇ ਇੱਕ ਅੱਧ ਸੱਜਣ ਤੇ ਦੂਜੇ ਤੀਜੇ ਦਿਨ ਮੈਨੂੰ ਟੱਕਰਦੇ ਹੀ ਨੇ, ਗਿਆਨੀ ਜੀ ਇਹ ਤੇ ਅਸੀਂ ਨਹੀਂ ਮੰਨਦੇ। ਤੇ ਮੈਂ ਕਿਹਾ ਜ਼ੋਰ ਕੌਣ ਲਾਉਂਦਾ ਪਿਆ ਤੁਸੀਂ ਮੰਨੋ? ਮੈਂ ਕਿੱਥੇ ਕਹਿ ਰਿਹਾ ਤੁਸੀਂ ਮੰਨੋ, ਜ਼ੋਰ ਕੌਣ ਲਾ ਰਿਹਾ? ਨਹੀਂ ਮੰਨਦੇ ਨਾ, ਬਥੇਰੀ ਦੁਨੀਆ ਨਹੀਂ ਮੰਨਦੀ, ਆਪਾਂ ਜ਼ੋਰ ਥੋੜੀ ਲਾਣਾ। ਕਿਉਂ ਫਿਰ ਤੁਸੀਂ ਕਹਿਣਾ ਪ੍ਰਤੱਖ ਪ੍ਰਮਾਣ ਦੇ ਹੈ ਹੀ ਨਹੀਂ, ਹੈ ਹੀ ਨਹੀਂ। ਸੁਣ ਮਨ ਅਕਥ ਕਥਾ ਹਰ ਨਾਮ, ਕਿਸ ਤਰ੍ਹਾਂ ਸੁਣੀ ਜਾਏ? ਇਹਨੂੰ ਭਗਤ ਕਬੀਰ ਕਹਿੰਦੇ ਨੇ ਮੂੰਦ ਲਿਏ ਦਰਵਾਜ਼ੇ। ਜਦ ਮੈਂ ਉਸ ਅਨਾਹਦ ਨੂੰ ਸੁਣਦਾ, ਇਹਨਾਂ ਇੰਦਰੀਆਂ ਦੇ ਦਰਵਾਜ਼ੇ ਤੇ ਬੰਦ ਹੀ ਕਰ ਦੇਣਾ, ਕਿਉਂਕਿ ਮਨ ਨੂੰ ਸਰੋਤਾ ਬਣਾਉਣਾ ਹੈ ਤੇ ਮਨ ਇਹਨਾਂ ਇੰਦਰੀਆਂ ਦੇ ਰਾਹੀਂ ਭੱਜ ਜਾਂਦਾ, ਭੱਜ ਜਾਂਦਾ। ਕਦੀ ਅੱਖਾਂ ਦੇ ਰਾਹੀਂ ਭੱਜ ਜਾਂਦਾ, ਕਦੀ ਕੰਨਾਂ ਦੇ ਰਾਹੀਂ, ਕਦੀ ਰਸਨਾ ਦੇ ਰਾਹੀਂ, ਕਦੀ ਨਾਸਕਾ ਦੇ ਰਾਹੀਂ, ਕਦੀ ਖਲੜੀ ਦੇ ਰਾਹੀਂ। ਬੜੇ ਦਰਵਾਜ਼ੇ ਨੇ, ਭੱਜ ਜਾਂਦਾ, ਨਸ ਜਾਂਦਾ। ਮੂੰਦ ਲਈਏ ਦਰਵਾਜ਼ੇ, ਇਸ ਮਕਾਨ ਦੇ ਜਿਤਨੇ ਦਰਵਾਜ਼ੇ ਨੇ ਮੈਂ ਬੰਦ ਕਰ ਦਿੱਤੇ। ਜਦ ਮੈਂ ਉਸ ਰਸ ਨੂੰ ਮਾਣਨਾ ਆਉਂਦਾ, ਇੱਕ ਸੈਕਿੰਡ ਵਾਸਤੇ ਉਹ ਰਸ ਆ ਜਾਏ, ਫਿਰ ਬਣਿਆ ਹੀ ਰਹਿੰਦਾ ਹੈ ਔਰ ਰਸ ਆਪੇ ਵੱਧਦਾ ਵੀ ਰਹਿੰਦਾ ਹੈ।
ਭੋਜਨ ਖਾਵਾਂਗੇ ਫਿਰ ਰਸ ਆਵੇਗਾ, ਜਦ ਮੂੰਹ ਦੇ ਵਿੱਚ ਬੁਰਕੀ ਨਹੀਂ ਫਿਰ ਤੇ ਨਹੀਂ। ਪਰ ਉਹ ਰਸ ਇੱਕ ਦਫਾ ਆ ਗਿਆ, ਕਦੀ ਬੇਰਸ ਹੁੰਦਾ ਹੀ ਨਹੀਂ, ਆਪੇ ਹੀ ਵੱਧਦੀ ਜਾਂਦਾ, ਆਪੇ ਹੀ ਆਟੋਮੈਟਿਕ ਜਿਵੇਂ ਸਵਾਸ ਚੱਲਦੇ ਨੇ ਇਸ ਤਰ੍ਹਾਂ ਆਪਣੇ ਆਪ ਉਹ ਰਸ ਚੱਲਦਾ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ। ਕੁਛ ਵੀ ਨਹੀਂ ਕਰਨਾ ਪੈਂਦਾ। ਇਸ ਵਾਸਤੇ ਪਤਾ ਹੈ ਭਗਤਾਂ ਨੇ ਕੀ ਆਖਿਆ, ਕਰਮ ਕਰਕੇ ਨਹੀਂ ਮਿਲਿਆ, ਨਿਸ਼ਕਰਮ ਨਾਲ ਮਿਲਿਆ। ਵਿਚਾਰ ਕਰ ਕਰਕੇ ਨਹੀਂ ਮਿਲਿਆ, ਨਿਰਵਿਚਾਰ ਨਾਲ ਮਿਲਿਆ। ਇਹ ਦੂਜੀ ਗੱਲ ਸ਼ਿਖਰ ਦੀ, ਵਿਚਾਰ ਕਰ ਕਰਕੇ ਨਹੀਂ ਮਿਲਿਆ। ਜਦ ਨਿਰਵਿਚਾਰ ਹੋ ਗਏ ਤਾਂ ਨਿਰੰਕਾਰ ਪ੍ਰਗਟ ਹੋ ਗਿਆ। ਜਦ ਨਿਸ਼ਕਰਮ ਹੋ ਗਏ ਤਾਂ ਨਿਰਮਲ ਧਰਮ ਪ੍ਰਗਟ ਹੋ ਗਿਆ। ਕਰਮ ਕਰਤ ਹੋਵੇ ਨਿਹਕਰਮ, ਤਿਸ ਬੈਸਨੋ ਕਾ ਨਿਰਮਲ ਧਰਮ। ਕਰਦਿਆਂ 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 ਇੱਕ ਦਿਨ ਨਿਸ਼ਕਰਮ ਹੋ ਗਏ, ਧਰਮ ਪ੍ਰਗਟ ਹੋ ਗਿਆ। ਕਰਦਿਆਂ ਕਰਦਿਆਂ ਵਿਚਾਰ, ਇੱਕ ਦਿਨ ਨਿਰਵਿਚਾਰ ਹੋ ਗਏ, ਨਿਰੰਕਾਰ ਪ੍ਰਗਟ ਹੋ ਗਿਆ। ਪ੍ਰਗਟ ਕੀ ਹੋ ਗਿਆ? ਹੈਗਾ ਸੀ, ਵਿਚਾਰਾਂ ਦਾ ਹੀ ਪਰਦਾ ਪਿਆ ਹੋਇਆ ਸੀ, ਮੇਰੇ ਵਿਚਾਰਾਂ ਦਾ ਹੀ ਪਰਦਾ ਪਿਆ ਸੀ। ਹੈਗਾ ਸੀ ਕੋਲ, ਮੇਰੇ ਕਰਮ ਹੀ ਭਜਾਈ ਫਿਰਦੇ ਸਨ। ਮੈਂ ਨਿਸ਼ਕਰਮ ਹੋ ਗਿਆ, ਉਹ ਹੈ ਸੀ, ਉਹੀ ਸੀ। ਮੈਂ ਨਿਰਵਿਚਾਰ ਹੋ ਗਿਆ, ਉਹੀ ਹੈ। ਜ਼ਰੂਰ ਜੋ ਗਹਿਰਾ ਅਭਿਆਸ ਕਰਦੇ ਹੋਣਗੇ, ਜ਼ਰੂਰ ਪਕੜ ਚ ਆਈ ਹੋਵੇਗੀ ਗੱਲ, ਜ਼ਰੂਰ ਪਕੜ ਚ ਆਈ ਹੋਵੇਗੀ ਗੱਲ।